ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਐਲਾਨ ਕਰ ਦਿੱਤਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਆਖਰ ਕਿਹੜਾ ਵੱਡਾ ਐਲਾਨ ਆ, ਕਿਹੜੀ ਤਰੀਕ ਨੂੰ ਕਿਸਾਨ ਚੇਤਾਵਨੀ ਦੇ ਰਹੇ ਨੇ ਸਰਕਾਰ ਨੂੰ, ਜਿਸ ਨੂੰ ਸੁਣ ਕੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ।
ਸਤਿਕਾਰਯੋਗ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਮੇਰਾ ਖਿਆਲ ਹੈ ਪਤਾ ਲੱਗ ਗਿਆ ਹੋਣਾ ਹੈ ਕਿ ਦਸ ਤਰੀਕ ਨੂੰ ਐਸਕੇਐਮ ਨਾਨ ਪੋਲੀਟੀਕਲ ਦੀ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੋਈ ਔਰ ਮੀਟਿੰਗ ਤੋਂ ਬਾਅਦ ਆਪਾਂ ਪ੍ਰੈਸ ਕਾਨਫਰੰਸ ਦੇ ਰਾਹੀਂ ਇੱਕ ਇੱਕ ਵੀਰ ਤੱਕ ਜੋ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ, ਉਹ ਤੋਂ ਜਾਣੂ ਵੀ ਕਰਵਾਇਆ ਸੀ। ਪਰ ਫਿਰ ਵੀ ਅੱਜ ਲੋੜ ਮਹਿਸੂਸ ਹੁੰਦੀ ਹੈ ਕਿ ਸਟਰੋਂਗ ਪ੍ਰੋਗਰਾਮ ਕੀਤੇ ਜਾਣ, ਮਜ਼ਬੂਤੀ ਨਾਲ ਪ੍ਰੋਗਰਾਮ ਕੀਤੇ ਜਾਣ। ਇਹਦੇ ਲਈ ਇੱਕ ਬੇਨਤੀ ਹੈ ਕਿ ਐਸਕੇਐਮ ਨਾਨ ਪੋਲੀਟੀਕਲ ਦੀਆਂ ਹਿੱਸੇਦਾਰ ਸਾਰੀਆਂ ਜਥੇਬੰਦੀਆਂ ਪਹਿਲਾਂ ਤਾਂ, ਔਰ ਉਸ ਤੋਂ ਬਾਅਦ ਬੀਕੇਯੂ ਏਕਤਾ ਸਿੱਧੂਪੁਰ ਦਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਔਰ ਇੱਕ ਇੱਕ ਕਾਰਕੁਨ ਇਸ ਗੱਲ ਲਈ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ, ਪ੍ਰਵਾਨ ਕਰਿਓ ਕਿ ਇਹ ਜਿਹੜਾ ਆਪਣਾ ਪਿਛਲਾ ਅੰਦੋਲਨ ਚੱਲਦਾ ਸੀ, ਉਸ ਅੰਦੋਲਨ ਨੂੰ ਲੈ ਕੇ ਸਰਕਾਰ ਨੇ ਆਪਾਂ ਨੂੰ ਪੱਚੀ ਅਗਸਤ ਦੀ ਮੀਟਿੰਗ ਦੇ ਵਿੱਚ ਇੱਕ ਮੀਟਿੰਗ ਦਾ ਟਾਈਮ ਦਿੱਤਾ ਸੀ, ਜਿਹਦੇ ਤੇ ਹਜੇ ਤੱਕ ਦੁਬਾਰਾ ਸਰਕਾਰ ਵੱਲੋਂ ਕੋਈ ਮੀਟਿੰਗ ਨਹੀਂ ਆਈ, ਕੋਈ ਡੇਟ ਨਹੀਂ ਫਿਕਸ ਹੋ ਕੇ ਆਈ, ਕੋਈ ਸਥਾਨ ਨਹੀਂ ਫਿਕਸ ਹੋ ਕੇ ਆਇਆ। ਉਹ ਕੇਵਲ ਲਾਰੇ ਲੱਪੇ ਨੇ। ਇਹ ਏਜੰਡਾ ਹੈ ਆਪਣਾ, ਉਹ ਪਿਛਲੀਆਂ ਮੰਗਾਂ ਨਾਲ ਰਿਲੇਟਡ ਨੇ। ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ ਔਰ ਅਦਰ ਸਟੇਟਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਫਲੱਡਾਂ ਨੇ ਨੁਕਸਾਨ ਕੀਤਾ, ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਉਸ ਨੁਕਸਾਨ ਦੀ ਪੂਰੀ ਪੂਰੀ ਭਰਪਾਈ ਔਰ ਇਸ ਨੁਕਸਾਨ ਨੂੰ ਸਾਡੀ ਕੇਂਦਰ ਸਰਕਾਰ ਨੈਸ਼ਨਲ ਡਿਜ਼ਾਸਟਰ ਦਾ ਖਿਤਾਬ ਦੇਵੇ, ਨੈਸ਼ਨਲ ਡਿਜ਼ਾਸਟਰ ਮੰਨੇ ਔਰ ਕਿਸਾਨਾਂ ਦੀ ਜਿਹੜੀ ਭਰਪਾਈ ਹੈ ਉਹ ਹੋਣੀ ਚਾਹੀਦੀ ਹੈ, ਪੂਰੀ ਹੋਣੀ ਚਾਹੀਦੀ ਹੈ। ਜਿਵੇਂ ਕਿ ਆਪਾਂ ਮੰਗਦੇ ਹਾਂ ਕਿ ਘੱਟੋ ਘੱਟ ਇੱਕ ਲੱਖ ਰੁਪਈਆ ਹੋਏ ਨੁਕਸਾਨ ਦੀ ਮੁਆਵਜ਼ਾ ਮੁਆਵਜ਼ਾ ਮਿਲੇ। ਆਪਾਂ ਇਹ ਮੰਗਦੇ ਹਾਂ ਕਿ ਕਿਸਾਨਾਂ ਨੂੰ ਘਰ ਢੱਠਿਆਂ ਦੀ ਬਣਦੀ ਪੂਰੀ ਦਸ ਲੱਖ ਰੁਪਈਆ ਕੀਮਤ ਤੇ ਇੱਕ ਵਿਅਕਤੀ ਜਿਹੜਾ ਗਿਆ ਦੁਨੀਆ ਤੋਂ ਉਹਦਾ ਘੱਟੋ ਘੱਟ ਪੱਚੀ ਲੱਖ ਰੁਪਈਆ, ਔਰ ਜਿਹੜੇ ਪਸ਼ੂ ਗਏ ਨੇ, ਕੋਈ ਵੀ ਮੱਝ ਇੱਕ ਲੱਖ ਤੋਂ ਘੱਟ ਕੀਮਤ ਦੀ ਨਹੀਂ, ਉਹਨੂੰ ਪੂਰੀ ਪੂਰੀ ਕੀਮਤ ਦਿੱਤੀ ਜਾਏ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਾਂ ਮੰਗ ਪੱਤਰ ਦੇ ਵਿੱਚ ਪਾ ਕੇ ਦੇਣੀਆਂ ਨੇ ਸਰਕਾਰ ਨੂੰ। ਅਗਲੀ ਗੱਲ ਆ ਕਿ ਪਰਾਲੀ ਦੇ ਸਬੰਧ ਦੇ ਵਿੱਚ ਆਪਾਂ ਦੇਖਿਆ ਹੈ ਜਿਸ ਤਰ੍ਹਾਂ ਦੇ ਫੈਸਲੇ ਲਏ ਜਾ ਰਹੇ ਨੇ, ਉਹਦੇ ਸਬੰਧ 'ਚ ਮੰਗ ਪੱਤਰ ਦੇਣਾ ਹੈ, ਵੱਡੇ ਇਕੱਠ ਕਰਕੇ ਮੰਗ ਪੱਤਰ ਦੇਣਾ ਹੈ। ਡੀਏਪੀ ਯੂਰੀਆ ਦੀ ਜਾਣਬੁੱਝ ਕੇ ਸ਼ਾਰਟੇਜ ਬਣਾ ਕੇ ਬੇਲੋੜੀਆਂ ਚੀਜ਼ਾਂ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹ ਰੋਕਣੀਆਂ ਨੇ। ਔਰ ਉਸ ਤੋਂ ਅਗਲੇ ਪਾਸੇ ਝੋਨਾ ਜਿੰਨਾ ਕੁ ਆ ਰਿਹਾ, ਉਹ ਝੋਨੇ ਨੂੰ ਰੱਜ ਕੇ ਹੈਰਾਨ ਪਰੇਸ਼ਾਨ ਕੀਤਾ ਜਾ ਰਿਹਾ। ਆਪਾਂ ਦੇਖਿਆ ਨਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੱਲ ਬਾਹਰ ਤੋਂ ਲਿਆ ਕੇ ਸ਼ੈਲਰ ਮਾਲਕਾਂ ਨੇ ਝੋਨਾ ਬਾਹਰ ਤੋਂ ਖਰੀਦ ਕੇ ਲਿਆ ਕੇ ਇੱਥੇ ਲਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਸਬੰਧ ਦੇ ਵਿੱਚ ਆਪਣੀ ਜਥੇਬੰਦੀ ਨੇ ਲੜਾਈ ਲੜ ਕੇ ਪਰਚਾ ਵੀ ਦਰਜ ਕਰਾਇਆ ਹੈ। ਔਰ ਇਹ ਸਾਡਾ ਝੋਨਾ ਠੀਕ ਢੰਗ ਨਾਲ ਠੀਕ ਰੇਟ ਤੇ ਵਿਕ ਜੇ ਇਹਦੇ ਲਈ, ਔਰ ਜਿਹੜਾ ਲੋਕਾਂ ਦਾ ਝੋਨਾ ਖਰਾਬ ਹੋਇਆ, ਖਰਾਬ ਨਹੀਂ ਕਹਿ ਸਕਦੇ ਉਹਨੂੰ, ਜਿਹਨੂੰ ਬਾਹਰ ਇਹ ਹੜ੍ਹਾਂ ਦਾ ਪਾਣੀ ਲੱਗ ਗਿਆ, ਉਹਦੇ ਨਾਲ ਗਾਰ ਜੰਮ ਗਈ ਦਾਣਿਆਂ ਦੇ ਉੱਤੇ ਔਰ ਉਹਨੂੰ ਖਰੀਦਿਆ ਨਹੀਂ ਜਾ ਰਿਹਾ, ਉਹ ਕਿਵੇਂ ਵਿਕੇ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਅੰਦੋਲਨ ਦੇ ਦੌਰਾਨ ਜਾਂ ਪਿਛਲੇ ਅੰਦੋਲਨ ਦੇ ਖੜੇ ਜਿਹੜੇ ਕੇਸ ਨੇ, ਉਹ ਕੇਸ ਵਾਪਸ ਕਰਾਉਣ ਲਈ ਔਰ ਹੋਏ ਨੁਕਸਾਨ ਦੀ ਕੰਪਨਸੇਸ਼ਨ ਲਈ ਔਰ ਗੰਨੇ ਦੀ ਜਿਹੜੀ ਬਕਾਇਆ ਰਾਸ਼ੀ ਰਹਿੰਦੀ ਹੈ ਲੈਣ ਵਾਲੀ, ਉਹ ਕਿਸਾਨਾਂ ਨੂੰ ਹਜੇ ਤੱਕ ਦਿੱਤੀ ਨਹੀਂ। ਇਹ ਸਭ ਕਾਸੇ ਨੂੰ ਲੈ ਕੇ ਆਪਾਂ ਪੰਦਰਾਂ, ਨੋਟ ਕਰਿਓ ਫਿਰ, ਪੰਦਰਾਂ ਅਕਤੂਬਰ ਨੂੰ ਹਰ ਇੱਕ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਇੱਕ ਸਟਰੋਂਗ ਇਕੱਠ ਕਰਕੇ, ਮਜ਼ਬੂਤ ਇਕੱਠ ਕਰਕੇ, ਇਹ ਨਹੀਂ ਹੈ ਕਿ ਸੌ ਬੰਦਾ ਚਲਿਆ ਗਿਆ, ਡੇਢ ਸੌ ਬੰਦਾ ਚਲਿਆ ਗਿਆ, ਦੋ ਸੌ ਬੰਦਾ ਚਲਾ ਗਿਆ, ਹਰ ਜ਼ਿਲ੍ਹੇ ਦੀ ਪੂਰੀ ਕੋਸ਼ਿਸ਼ ਹੋਵੇ ਕਿ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਕਿਸਾਨ ਉੱਥੇ ਪਹੁੰਚ ਕੇ ਇਹਦੇ ਤੇ ਮੰਗ ਪੱਤਰ ਦੇਣਾ ਹੈ। ਸੋ ਇੱਕ ਤਾਂ ਇਹ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਤਕੜੇ ਹੋ ਕੇ ਇਸ ਪੰਦਰਾਂ ਤਰੀਕ ਵਾਲੇ ਪ੍ਰੋਗਰਾਮ ਨੂੰ ਹਰ ਜ਼ਿਲ੍ਹੇ ਦੇ ਵਿੱਚ ਪੂਰੀ ਤਾਕਤ ਦੇ ਨਾਲ ਲਾਗੂ ਕਰਨਾ ਹੈ। ਨੋਟ ਕਰ ਲਓ, ਆਪਦੀ ਆਪਦੀ ਤਿਆਰੀ ਅੱਜ ਹੀ ਰਾਤ ਤੋਂ ਕਰਨੀ ਸ਼ੁਰੂ ਕਰ ਲਓ, ਸਵੇਰ ਤੱਕ ਤੁਹਾਡੇ ਮੈਸੇਜ ਪਿੰਡਾਂ ਦੇ ਵਿੱਚ ਚਲੇ ਜਾਣ ਤਾਂ ਕਿ ਆਪਾਂ ਸਟਰੋਂਗ ਪ੍ਰੋਗਰਾਮ ਕਰ ਸਕੀਏ। ਇੱਕ ਤਾਂ ਇਹ ਗੱਲ ਹੈ। ਅਗਲੀ ਗੱਲ, ਉਸ ਤੋਂ ਬਾਅਦ ਆਪਾਂ ਲਗਾਤਾਰ ਮੰਡੀਆਂ ਦੇ ਵਿੱਚ ਵਿਚਰ ਕੇ ਝੋਨਾ ਵਿਕਾਉਣਾ ਹੈ, ਪਰਾਲੀ ਦਾ ਇਸ਼ੂ ਆਉਣਾ, ਉਹਨੂੰ ਲੋਕਾਂ ਦਾ ਨਾਲ ਖੜਨਾ ਹੈ। ਇਹ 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 ਮੁੱਦਿਆਂ ਨੂੰ ਲੈ ਕੇ ਆਪਾਂ ਅੱਗੇ ਚੱਲਾਂਗੇ। ਉਸ ਤੋਂ ਬਾਅਦ ਅਗਰ ਸਰਕਾਰ ਦੀ ਫਿਰ ਵੀ ਕੋਈ ਅਣਗਹਿਲੀ ਆਉਂਦੀ ਹੈ, ਇਸ ਗੱਲ ਨੂੰ ਆਈ ਗਈ ਕਰਦੀ ਹੈ, ਤਾਂ ਫਿਰ ਅਗਲਾ ਪ੍ਰੋਗਰਾਮ ਆਪਾਂ ਹੋਰ ਵੱਡਾ ਪ੍ਰੋਗਰਾਮ ਦੇਣਾ ਪਏ ਤਾਂ ਉਹ ਵੀ ਦੇਵਾਂਗੇ। ਸੋ ਇਹ ਜਿਹੜਾ ਪ੍ਰੋਗਰਾਮ ਹੈ ਆਪਣਾ ਪੰਦਰਾਂ ਤਰੀਕ ਵਾਲਾ, ਪੰਦਰਾਂ ਅਕਤੂਬਰ ਨੂੰ ਵੱਡੇ ਇਕੱਠ ਕਰਨ ਵਾਲਾ, ਉਹਦੇ ਤੇ ਪੂਰੀ ਤਾਕਤ ਦੇ ਨਾਲ ਸਾਰਿਆਂ ਨੇ ਮਜ਼ਬੂਤੀ ਨਾਲ ਇਹ ਪ੍ਰੋਗਰਾਮ ਕਰਨੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਡੱਲੇਵਾਲ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਪੰਦਰਾਂ ਅਕਤੂਬਰ ਨੂੰ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਦੇ ਬਾਹਰ ਵੱਡੇ ਧਰਨੇ ਦਿੱਤੇ ਜਾਣਗੇ, ਕਿਉਂਕਿ ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਪਈ ਹੈ। ਪੰਜਾਬ ਦੇ ਕਿਸਾਨ ਜਿਹੜੇ ਨੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ, ਪਰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇਣ ਦਾ ਸਰਕਾਰ ਦੇ ਵੱਲੋਂ ਐਲਾਨ ਕੀਤਾ। ਉਸ ਤੋਂ ਇਲਾਵਾ ਪਰਾਲੀ ਨੂੰ ਲੈ ਕੇ ਜੋ ਮੁੱਦਾ ਸੁਪਰੀਮ ਕੋਰਟ ਦੇ ਵਿੱਚ ਚੱਲਿਆ, ਸੁਪਰੀਮ ਕੋਰਟ ਦੇ ਵੱਲੋਂ ਤਲਖ ਟਿੱਪਣੀਆਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਕਿਸਾਨਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ। ਇੱਕ ਕਿਸਾਨ ਦੀ ਗ੍ਰਿਫਤਾਰੀ ਵੀ ਕੀਤੀ ਆ ਪਰਾਲੀ ਸਾੜਨ ਦੇ ਮਾਮਲੇ ਨੂੰ ਲੈ ਕੇ। ਤਾਂ ਹੋਰ ਕਈ ਮੁੱਦੇ ਨੇ ਜਿਹੜੇ ਇਹਨਾਂ ਨੂੰ ਲੈ ਕੇ ਕਿਸਾਨ ਹੁਣ ਇੱਕ ਵਾਰ ਫਿਰ ਡੀਸੀ ਦਫ਼ਤਰ ਘੇਰਨ ਦੀ ਤਿਆਰੀ ਦੇ ਵਿੱਚ ਜੁਟ ਚੁੱਕੇ।